ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸੰਗਤਾਂ ਨੂੰ ਬੇਨਤੀ ਆ, ਜੋ ਹਰ ਸਾਲ ਪਿੰਡ ਭਿੰਡੀ ਔਲਖ ਵਿਖੇ ਛੇਵੇਂ ਪਾਤਸ਼ਾਹ ਦਾ ਦਰਬਾਰਾਂ ਵਿਖੇ ਹੁੰਦਾ ਸਾਲਾਨਾ ਜੋੜ ਮੇਲਾ 3-4 ਭਾਦਰੋਂ ਨੂੰ। ਇਹ ਮੇਲਾ 1947 ਤੋਂ ਬਾਅਦ ਸ਼ੁਰੂ ਹੋਇਆ, ਜਦੋਂ ਵੰਡ ਦੇਸ਼ ਦੀ ਹੋਈ ਆ। ਤੇ ਇਕੱਲਾ ਨਗਰ ਸਿੱਖਾਂ ਦਾ ਸੀ, ਬਾਕੀ ਸਭ ਲੋਕ ਮੁਸਲਮਾਨ ਸਨ। ਬੜਾ ਮਲਖਈਆ ਆਇਆ। ਉਦੋਂ ਇੱਥੇ ਨਗਰ ਨਿਵਾਸੀਆਂ ਕੀਤੀ ਅਰਦਾਸ, ਪਾਤਸ਼ਾਹ ਸਾਡਾ ਧਰਮ ਰਹਿ ਜਾਵੇ, ਸਾਡੀਆਂ ਧੀਆਂ ਭੈਣਾਂ ਦੀ ਪੱਤ ਬਚ ਜਾਵੇ, ਅਸੀਂ ਵਸਦੇ ਰਹੇ ਤੇ ਜੋਤ ਬਣਾਵਾਂਗੇ ਤੁਹਾਡਾ ਦਰਬਾਰ, ਜੋੜ ਮੇਲੇ ਮਨਾਵਾਂਗੇ। ਪਾਤਸ਼ਾਹ ਨੇ ਕੀਤੀ ਕਿਰਪਾ, ਸ਼ਹੀਦੀ ਫੌਜਾਂ ਘੱਲ ਕੇ ਫਤਿਹ ਸਿੱਖਾਂ ਨੂੰ ਮਿਲੀ, ਭਿੰਡੀ ਔਲਖਾਂ ਵਾਲਿਆਂ ਨੂੰ ਚੜ੍ਹ ਕੇ ਆਏ, ਹਾਰ ਗਏ ਸਨ। ਉਦੋਂ ਤੋਂ ਹੀ ਨਗਰ ਨਿਵਾਸੀ ਜੋੜ ਮੇਲਾ ਮਨਾਉਂਦੇ ਨੇ। ਹੁਣ ਵੀ ਸਭ ਤਿਆਰੀਆਂ ਹੋਈਆਂ ਨੇ। ਜਥੇ ਆਖੇ ਆ, ਛਿੰਝ ਦਾ ਪ੍ਰਬੰਧ ਹੋਇਆ, ਕਬੱਡੀ ਹੋਣੀ ਆ, ਲੰਗਰ ਕਈ ਪ੍ਰਕਾਰ ਦੇ ਨੌਜਵਾਨਾਂ ਵੱਲੋਂ ਤਿਆਰੀਆਂ ਹੋ ਰਹੀਆਂ ਨੇ। ਸੋ ਸਮੂਹ ਸੰਗਤਾਂ ਨੂੰ ਬੇਨਤੀ ਆ, ਇਲਾਕਾ ਨਿਵਾਸੀਆਂ, ਦੂਰ ਦੁਰਾਡੇ ਵਾਲਿਆਂ ਨੂੰ, ਜਿਵੇਂ ਅੱਗੇ ਹਰ ਸਾਲ ਦਿੰਦੇ ਸਹਿਯੋਗ ਪਿਆਰ ਨਾਲ ਆਉਂਦੇ ਹੋ, ਉਦਮ ਕਰਿਓ। 3-4 ਭਾਦਰੋਂ ਨੂੰ ਸਵੇਰ ਤੋਂ ਲੈ ਕੇ ਸ਼ਾਮਾਂ ਤੱਕ ਦੀਵਾਨ ਸਜਣੇ ਆ। 3 ਭਾਦਰੋਂ ਨੂੰ ਕਬੱਡੀ ਦੇ ਸ਼ੋਅ ਮੈਚ ਹੋਣੇ ਆ ਤੇ 4 ਭਾਦਰੋਂ ਨੂੰ ਮਹਾਨ ਛਿੰਝ ਪੈ ਰਹੀ ਆ। ਇਹ ਸਾਰਾ ਪ੍ਰਬੰਧ ਇਲਾਕਾ ਨਿਵਾਸੀ ਕਰਦੇ ਨੇ, ਨਾਲ ਗੁਰੂ ਕੇ ਬਾਗ ਵਾਲੇ ਮਹਾਂਪੁਰਸ਼, ਜਿਨ੍ਹਾਂ ਨੇ ਜੰਗਲਾਂ 'ਚ ਮੰਗਲ ਲਾਏ ਨੇ, ਸੇਵਾ ਆਰੰਭ ਕਰਾਈ ਬਾਬਾ ਹਜ਼ਾਰਾ ਸਿੰਘ ਜੀ, ਉਹਨਾਂ ਤੋਂ ਬਾਅਦ ਬਾਬਾ ਲੱਖਾ ਸੇਵਾ ਕਰਾਉਂਦੇ ਰਹੇ ਨੇ। ਹੁਣ ਮੁਖੀ ਨੇ ਬਾਬਾ ਸਤਨਾਮ ਸਿੰਘ ਜੀ, ਨਾਲ ਸਹਿਯੋਗੀ ਰਲ ਮਿਲ ਕੇ ਸਾਰੇ ਸੇਵਾਵਾਂ ਕਰਾਉਂਦੇ ਨੇ। ਬੜਾ ਸਹਿਯੋਗ ਉਹਨਾਂ ਮਹਾਂਪੁਰਸ਼ਾਂ ਦਾ ਵੀ, ਉਹਨਾਂ ਦਾ ਵੀ ਧੰਨਵਾਦ ਆ। ਸੋ ਸਮੂਹ ਸੰਗਤਾਂ ਨੂੰ ਬੇਨਤੀ, ਵਾਰ-ਵਾਰ ਬੇਨਤੀ ਆ ਕਿ ਇਹ ਜੋੜ ਮੇਲਾ ਸਾਰੇ ਇਲਾਕੇ ਦਾ, ਨਾਨਕ ਨਾਮ ਲੇਵਾ ਸੰਗਤਾਂ ਦਾ, ਸਭ ਨੂੰ ਬੇਨਤੀ, ਹੁੰਮ ਹੁਮਾ ਕੇ ਪੁੱਜਿਓ ਜੇ 3-4 ਭਾਦਰੋਂ ਐ ਤੇ ਸੋਮਵਾਰ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।